ਪਹਿਲਾਂ ਤੁਸੀਂ ਇਹ ਕੋਠੀ ਦੇਖੋ, ਫਿਰ ਜਿਨ੍ਹਾਂ ਨੇ ਬਣਾਈ ਆ ਉਹਨਾਂ ਨਾਲ ਮਿਲਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਤੁਹਾਡਾ ਸ਼ੁਭ ਨਾਮ?
ਮੱਖਣ ਸਿੰਘ ਹੈ ਜੀ।
ਤੇ ਤੁਹਾਡਾ ਬਾਈ?
ਮਿੰਟੂ ਸਿੰਘ।
ਬਈ ਆ ਬਾਈ ਨੇ ਬਣਾਈ ਹੈ ਕੋਠੀ, ਬਾਈ ਨੇ ਚਨਾਈ ਦਾ ਕੰਮ ਕੀਤਾ ਪੂਰਾ, ਠੇਕੇਦਾਰ ਆ ਬਾਈ, ਤੇ ਆ ਬਾਈ ਪਲੰਬਰ ਆ ਬਾਈ। ਬਾਈ, ਤੁਹਾਡੀ ਬੌਂਡਿੰਗ ਕਿਵੇਂ ਦੋਨਾਂ ਦੀ?
ਪੂਰੀ ਵਧੀਆ ਜੀ ਆਪਣੇ ਨਾਲ।
ਤੇ ਬਾਈ, ਜਦੋਂ ਕੋਈ ਦਿੱਕਤ ਆਉਂਦੀ ਹੈ, ਕਈ ਵਾਰੀ ਐ ਹੁੰਦਾ ਗਾ ਵੀ ਜੇ ਆਪਣਾ ਹੋਰ ਮਿਸਤਰੀ ਲਾਉਣੇ ਆ, ਠੇਕੇਦਾਰ ਤੋਂ ਬਾਅਦ ਆਉਂਦੇ ਨੇਗੇ, ਪ- ਪੱਥਰ ਵਾਲੇ ਆ ਜਾਂਦੇ ਨੇ ਜਾਂ ਫਿਰ ਆਪਣਾ ਜਿਵੇਂ ਲਾ ਲਓ ਚਗਾਠਾਂ ਵਾਲੇ ਆ ਜਾਂਦੇ ਨੇ, ਬਈ ਉਹਨਾਂ ਨੇ ਤਾਂ ਨਹੀਂ ਕੋਈ ਤੁਹਾਨੂੰ ਰਿਸਕ ਆਇਆ ਤਾਂ ਜੀ?
ਨਾ ਜੀ, ਆਪਣਾ ਅੱਜ ਤੱਕ ਤਾਂ ਕੋਈ ਨਹੀਂ ਜੀ।
ਵੀ ਕਈ ਵਾਰੀ ਹੁੰਦਾ ਵੀ ਆਪਣਾ ਵੀ ਲੈਵਲ 'ਚ ਨਹੀਂ ਹੈਗਾ, ਇਹ ਬਾਅਦ 'ਚ ਮਾਲਕ ਨੂੰ ਕਰਨ ਲੱਗ ਜਾਂਦੇ ਨੇ।
ਨਾ ਨਾ ਜੀ, ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ, ਪੂਰੀ ਵਧੀਆ ਜੀ।
ਆਪਣੀ ਮਤਲਬ ਪੂਰੀ ਵਧੀਆ ਬੌਂਡਿੰਗ ਆ ਸਰ ਨਾਲ। ਤੇ ਬਈ ਆ ਕੋਠੀ ਦੇਖੋ ਬਈ। ਤੇ ਬਈ ਇਹ ਕਿੰਨੇ ਸਕੁਅਰ ਫੁੱਟ ਏਰੀਆ?
ਇਹ ਪੰਜ ਹਜ਼ਾਰ ਫੁੱਟ ਏਰੀਆ ਜੀ।
ਠੀਕ ਹੈ ਬਈ, ਤੇ ਪੰਜ ਹਜ਼ਾਰ ਸਕੁਅਰ ਫੁੱਟ ਏਰੀਆ ਦੇ ਵਿੱਚ ਕਿੰਨੇ ਕਮਰੇ ਬਣੇ ਨੇ, ਕਿੰਨੇ ਬਾਥਰੂਮ ਹੈ, ਸਾਰਾ ਮਾੜਾ ਜਿਹਾ ਦੱਸੋ ਡਿਟੇਲ 'ਚ।
ਇਹਦੇ ਵਿੱਚ ਜੀ ਦੋ ਤਾਂ ਬੈੱਡਰੂਮ ਨੇ, ਇੱਕ ਡਰਾਇੰਗ ਰੂਮ ਹੈ ਜੀ, ਰਸੋਈ ਆ ਗਈ ਜੀ, ਅਤੇ ਨਾਲ ਬਾਥਰੂਮ ਦੋ ਅਟੈਚ ਨੇ ਕਮਰਿਆਂ ਨਾਲ ਜੀ।
ਦੋ ਬੈੱਡਰੂਮ ਆ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਈ ਜੇ ਹੁਣ ਇਹਦੇ ਟੈਕਨੀਕਲ ਪਾਰਟ ਵਿੱਚ ਜਾਈਏ, ਜਿਹੜੇ ਐਂ ਲਾ ਲਓ ਵੀ ਆਹ ਬਾਲਕਨੀ ਟਾਈਪ ਵਧਾਇਆ ਹੋਇਆ ਮੂਹਰੇ ਕੋਠੀ ਦੇ ਵਿੱਚ, ਦੋ ਰੱਖੇ ਨੇ, ਇੱਕ ਆ ਪੋਰਚ ਇੱਕ ਆਪਣੇ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਬਈ ਜਿਹੜਾ ਸਾਢੇ ਤਿੰਨ ਫੁੱਟ ਤੁਸੀਂ ਵਧਾਇਆ ਹੋਇਆ ਹੈਗਾ, ਇਹਦੇ ਵਿੱਚ ਕੀ ਇਲਾਜ ਕੀਤਾ? ਕਿਉਂਕਿ ਜ਼ਿਆਦਾਤਰ ਹੁੰਦਾ ਕਿ ਕਰੈਕ ਆ ਜਾਂਦੀ ਇਹਦੇ ਵਿੱਚ, ਜਾਂ ਆਪਾਂ ਜਦੋਂ ਕੋਈ ਪਲਾਸਟਰ ਕਰਦੇ ਹਾਂ, ਕੁਝ ਵੀ ਕਰਦੇ ਹਾਂ, ਉਹ ਫਿਰ ਆਪਣਾ ਡਿਜ਼ਾਈਨ ਖਰਾਬ ਹੋ ਜਾਂਦਾ ਬਈ।
ਠੀਕ ਹੈ ਜੀ,
ਤੇ ਫਿਰ ਇਹ ਚੀਜ਼ ਨੂੰ ਵੀ ਆਵੇ ਨਾ, ਆਪਾਂ ਕੀ ਸਪੈਸ਼ਲ ਕੀਤਾ ਇਹਦੇ ਵਿੱਚ?
ਠੀਕ ਹੈ ਜੀ। ਆਪਾਂ ਇਹਦੇ ਵਿੱਚ ਜੀ ਪੰਜ ਸੂਤੇ ਸਰੀਏ ਦੇ ਛੇ ਸੂਤੇ ਦੇ ਮਿਕਸ ਕਰਕੇ ਸਰੀਏ ਪਾਏ ਨੇ, ਤੁਰ ਤੱਕ ਲੰਮੇ ਸਿੱਟੇ ਹੋਏ ਆ ਜੀ।
ਠੀਕ ਹੈ ਬਈ। ਠੀਕ ਹੈ ਬਈ।
ਅਤੇ ਆਪਾਂ ਇਹਦੇ ਵਿੱਚ ਬੀਮ ਪਾਏ ਆ ਤਿੰਨ ਜੀ, ਅਤੇ ਇਹ ਸਾਰਾ ਆਰ ਸੀ ਪੱਟਾ ਬਣਿਆ ਹੋਇਆ ਜੀ।
ਠੀਕ ਹੈ ਬਈ। ਠੀਕ ਹੈ, ਸਾਰਾ ਆਰਸੀ 'ਚ ਬਣਿਆ ਹੋਇਆ ਹੈਗਾ।
ਹਾਂ, ਇਹ ਵੀ ਆਰ ਸੀ ਬਣਿਆ ਅਤੇ ਆਹ ਜਿਹੜੀ ਟਿੱਪਰ ਇਹ ਵੀ ਆਰ ਸੀ ਬਣੀ ਹੋਈ ਆ।
ਠੀਕ ਹੈ ਬਈ, ਜਿਹੜੀ ਆ ਟੇਪਰ ਬਣਾਈ ਹੋਈ ਹੈਗੀ।
ਹਾਂ ਜੀ, ਅਤੇ ਉਹ ਜਿਹੜਾ ਉਹ ਵੀ ਸਾਰਾ ਆਰ ਸੀ ਭਰਿਆ ਹੋਇਆ ਸਾਰਾ ਜੀ।
ਠੀਕ ਹੈ ਬਈ। ਤੇ ਦੇਖੋ ਦੋਸਤੋ, ਡਿਜ਼ਾਈਨ ਬਾਈ ਨੇ ਬਹੁਤ ਸੋਹਣਾ ਕੀਤਾ, ਮਾਡਰਨ ਕੋਠੀ ਹੈਗੀ।
ਹਾਂ ਜੀ,
ਤੇ ਐਂ ਲਾ ਲਓ ਇੱਕ ਛੋਟਾ ਜਿਹਾ ਇੱਕ ਵਿਲੇਜ ਟਾਈਪ ਕੋਠੀ ਬਣਾਈ ਆ। ਤੇ ਸਾਰਾ ਐਂ ਲਾ ਲਓ ਬਈ ਕੋਠੀ ਦੀਆਂ ਲਾ ਲਓ ਉਚਾਈ ਦੱਸੋ ਕਿੰਨੀ ਆ ਮਾੜੀ ਜੀ ਗਰਾਊਂਡ ਲੈਵਲ?
ਉਚਾਈ ਇਹ ਜੀ ਸੜਕ ਨਾਲੋਂ ਸੱਤ ਫੁੱਟ ਉੱਚੀ ਹੈ।
ਠੀਕ ਹੈ, ਤੇ ਭਰਤ ਕਿੰਨੀ ਕੁ ਪੈ ਗਈ ਹੋਊਗੀ ਇਹ 'ਚ?
ਭਰਤ ਪੈ ਗਈ ਇਹਦੇ ਵਿੱਚ ਪੰਜ ਫੁੱਟ ਪੈ ਗਈ।
ਠੀਕ ਆ ਬਈ। ਆਜੋ ਦੋਸਤੋ, ਤੁਹਾਨੂੰ ਹੁਣ ਅੰਦਰੋਂ ਦਿਖਾਉਣਾ ਕੋਠੀ। ਤੇ ਚੱਲਦੇ ਕੰਮ ਵਿੱਚ ਤਾਂ ਲੈ ਕੇ ਆਏ ਆ ਕਿਉਂਕਿ ਜਿਹੜੀ ਮਿਸਤਰੀ ਹੁੰਦਾ ਆਪਣਾ ਠੇਕੇਦਾਰ ਹੁੰਦਾ, ਉਹਦੀ ਟਰਾਂਸਪੇਰੈਂਸੀ ਰਹਿੰਦੀ ਆ। ਤੇ ਬਾਈ ਦਾ ਕੰਮ ਬਹੁਤ ਸੋਹਣਾ ਗਾ, ਕਿਸੇ ਮਿਸਤਰੀ ਨੇ ਹੋਰ ਨੇ ਕੋਈ ਸ਼ਿਕਾਇਤ ਨਹੀਂ ਕੀਤੀ। ਤੇ ਲੱਕੜ ਵਾਲੇ ਦਾ ਕੰਮ ਵੀ ਚੱਲ ਰਿਹਾ ਹੈਗਾ, ਪਲੰਬਰ ਦਾ ਵੀ ਚੱਲ ਰਿਹਾ ਹੈਗਾ, ਇਲੈਕਟ੍ਰੀਸ਼ੀਅਨ ਦਾ ਵੀ ਚੱਲ ਰਿਹਾ, ਸਾਰੇ ਕੰਮ ਚੱਲ ਰਹੇ ਨੇ।
ਹਾਂਜੀ
ਤੇ ਜੇ ਕੋਈ ਇਲੈਕਟ੍ਰੀਸ਼ੀਅਨ ਹੋਵੇ, ਕੋਈ ਵੀ ਹੋਵੇ, ਬਾਈ ਤੋਂ ਸਲਾਹ ਜ਼ਰੂਰ ਲੈਂਦੇ ਨੇ ਕੰਮ ਕਰਨ ਤੋਂ ਪਹਿਲਾਂ ਵੀ ਇੱਥੇ ਅਸੀਂ ਕੀ ਲਾਈਏ। ਤੇ ਮਾਲਕਾਂ ਨਾਲ ਵੀ ਬਾਈ ਤੇ ਪੂਰਾ ਭਰੋਸਾ ਹੈਗਾ। ਤੇ ਆਹ ਦੇਖੋ, ਤੇ ਬਾਈ ਜਿਹੜੀ ਇਹ ਪੌੜੀ ਚੜ੍ਹਾਈ ਹੈਗੀ, ਇਹਦਾ ਜਿਹੜਾ ਤੁਸੀਂ ਆਹ ਰਾਈਜ਼ਰ ਰੱਖਿਆ ਹੈਗਾ, ਸਟੈਪ ਰੱਖਿਆ ਹੈਗਾ, ਇਹ ਮੈਂ ਦੇਖਿਆ ਬਹੁਤ ਛੋਟੇ ਰੱਖੇ ਨੇ ਤੁਸੀਂ ਆਮ ਨਾਲੋਂ, ਜਿਵੇਂ ਆਪ ਰੱਖਦੇ ਹੈਗੇ, ਤੇ ਚੜ੍ਹਨ ਨੂੰ ਵੀ ਬਹੁਤ ਕੰਫਰਟੇਬਲ ਨੇ ਬਾਈ।
ਹਾਂਜੀ ਹਾਂਜੀ, ਇਸ ਇਹ ਆਪਾਂ ਸੱਤ ਇੰਚੀ ਦੇ ਰੱਖਿਆ ਜੀ ਸਾਰੇ।
ਸੱਤ ਇੰਚੀ ਦੇ ਰੱਖਿਆ, ਠੀਕ ਆ ਬਾਈ। ਉਹ ਲਗਭਗ ਐਂ ਲਾ ਲਓ ਜਿਹੜਾ ਆਹ ਹੁੰਦਾ ਆਪਣਾ ਗਿਆਰਾਂ ਬਾਰਾਂ ਇੰਚ ਦਾ ਹੁੰਦਾ, ਵੱਡਾ ਹੋ ਜਾਂਦਾ, ਤੇ ਇਹ ਗੋਲਾ ਹੀ ਬਾਹਰੇ ਹੁੰਦਾ ਬਾਈ, ਕਈ ਵਾਰ ਨਾ ਇਹ ਪੈਰ ਅੜਕ ਜਾਂਦਾ ਗਾ।
ਹਾਂਜੀ ਹਾਂਜੀ, ਇਹ ਆਪਾਂ ਧਿਆਨ 'ਚ ਹੀ ਰੱਖ ਕੇ ਚੱਲੇ ਸਾਰਾ ਵੀ ਪੈਰ ਨਾ ਅੜੇ ਜੀ ਇਹ ਵਿੱਚ।
ਠੀਕ ਆ ਬਈ। ਤੇ ਕਈ ਵਾਰੀ ਐ ਹੁਣ ਆਰਕੀਟੈਕਟ ਆਪਾਂ ਨੂੰ ਕਈ ਚੀਜ਼ਾਂ ਦੱਸ ਦਿੰਦਾ ਹਨਾ ਨਕਸ਼ੇ ਦੇ ਵਿੱਚ ਵੀ ਆਹ ਚੀਜ਼ ਬਣਾਉਣੀ ਹੈਗੀ ਜਾਂ ਆਹ ਨਹੀਂ ਕਰਨੀ, ਤੇ ਆਪਾਂ ਫਿਰ ਉਹਦਾ ਕਿਵੇਂ ਕਰਦੇ ਵੀ ਆਪਾਂ ਨੂੰ ਜਿਵੇਂ ਐ ਲਾ ਲਓ ਤੁਹਾਨੂੰ ਮੈਂ ਦੱਸ ਦਾਂਗਾ, ਜਿਵੇਂ ਇੱਥੇ ਕੰਧ ਆ ਗਈ, ਹੁਣ ਜਿਵੇਂ ਆਰਕੀਟੈਕਟ ਨੇ ਤਾਂ ਨਕਸ਼ੇ ਬਣਾ ਕੇ ਦੇਤਾ, ਹੁਣ ਥੋੜ੍ਹੀ ਜਿਹੀ ਇਹ ਬਾਹਰ ਨੂੰ ਆ ਤੇ ਤੁਸੀਂ ਲੈਵਲ 'ਚ ਦੇਖਣਾ ਕਿੱਧਰ ਨੂੰ ਆਉਂਦੀ ਆ, ਤੇ ਫਿਰ ਬਈ ਉਹ ਆਪਦੇ ਕੋਲ ਕਰ ਦਿੰਦੇ ਹੋ ਸਾਰਾ ਸਿਸਟਮ ਆਪੇ, ਮਤਲਬ ਕਿ ਮਾਲਕ ਨੂੰ ਕੋਈ ਸ਼ਿਕਾਇਤ ਨਹੀਂ ਆਉਣ ਦਿੰਦੇ ਹਨਾ।
ਠੀਕ ਹੈ, ਹਾਂਜੀ, ਠੀਕ ਠੀਕ ਹੈ ਜੀ। ਹਾਂਜੀ, ਕਰ ਦਿੰਦੇ ਸਾਰਾ ਕੁਛ। ਨਾ ਨਾ ਜੀ,
ਤੇ ਦੇਖੋ ਦੋਸਤੋ, ਬਾਈ ਦਾ ਸੁਭਾਅ ਵੀ ਬਹੁਤ ਵਧੀਆ ਤੇ ਕੰਮ ਵੀ ਬਹੁਤ ਵਧੀਆ ਬਾਈ ਦਾ। ਐਂ ਲਾ ਲਓ ਪੂਰੇ ਮਾਨਸਾ ਜ਼ਿਲ੍ਹੇ ਵਿੱਚ ਪੂਰਾ ਵਧੀਆ ਕੰਮ ਚੱਲਦਾ। ਤੇ ਤੁਸੀਂ ਵੀ ਬਾਈ ਤੋਂ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰਿਓ, ਬਾਈ ਦਾ ਨੰਬਰ ਆਪਾਂ ਡਿਸਕ੍ਰਿਪਸ਼ਨ 'ਚ ਜ਼ਰੂਰ ਦੇਵਾਂਗੇ। ਤੇ ਕੋਠੀ ਦੀਆਂ ਲਾ ਲਓ, ਕਿੰਨਾ ਟਾਈਮ ਹੋ ਗਿਆ ਵੀ ਕੋਠੀ ਬਾਈ ਨੂੰ?
ਇਹਨੂੰ ਕੋਠੀ ਪਈ ਨੂੰ ਹੋ ਗਏ ਜੀ ਦੋ ਤਿੰਨ ਸਾਲ ਹੋ ਗਏ।
ਦੋ ਤਿੰਨ ਸਾਲ ਹੋ ਗਏ, ਦੋ ਤਿੰਨ ਸਾਲਾਂ ਬਾਅਦ ਕੰਮ ਚਲਾ ਰਹੇ ਹੋ।
ਹਾਂ ਹਾਂ ਜੀ।
ਦੋਸਤੋ, ਅੱਜ ਕੱਲ੍ਹ ਕੀ ਹੁੰਦਾ ਗਾ ਵੀ ਜਿਵੇਂ ਆਪਾਂ ਕੋਠੀ ਪਾ ਦਿੰਦੇ ਹਾਂ, ਨਾਲ ਦੀ ਨਾਲ ਕੰਮ ਚੱਲਦੇ ਹੁੰਦੇ ਨੇ ਤੇ ਨਾਲ ਦੀ ਨਾਲ ਕੰਮ ਚੱਲਣ ਤੋਂ ਬਾਅਦ ਫਿਰ ਵੀ ਕੋਈ ਸ਼ਿਕਾਇਤ ਆ ਜਾਂਦੀ ਹੈ, ਪਰ ਬਾਈ ਨੇ ਦੋ ਤਿੰਨ ਸਾਲ ਪਹਿਲਾਂ ਕੋਠੀ ਪਾ ਕੇ ਫਿਰ ਇਹਦੀ ਫਿਨਿਸ਼ਿੰਗ ਦੇ ਕੰਮ ਚਲਾਏ ਨੇ। ਐਂ ਲਾ ਲਓ ਵੀ ਇੱਕ ਵੀ ਸ਼ਿਕਾਇਤ ਨਹੀਂ ਆਈ ਤੇ ਪੂਰਾ ਸਿਰਾ ਕੰਮ ਕਰਾਇਆ ਹੋਇਆ ਬਾਈ ਦਾ। ਤੇ ਬਾਈ, ਜੇ ਕੋਈ ਤੁਸੀਂ ਕੰਮ ਕਰਨਾ ਹੋਵੇ, ਕਿੰਨੇ ਕਿਲੋਮੀਟਰ ਦੇ ਏਰੀਆ 'ਚ ਕਰ ਦੋਗੇ?
ਵੈਸੇ ਤਾਂ ਜੀ ਇੱਥੇ ਨੇੜੇ ਜੋਗੇ ਜੀ ਵੱਧ, ਜੋਗੇ ਤੇ ਰੱਲੇ ਜੀ ਵੱਧ ਕਰਦੇ ਹਾਂ ਜੀ।
ਮਤਲਬ ਐਂ ਲਾ ਲਓ ਤੁਸੀਂ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਆ 'ਚ ਕੰਮ ਕਰ ਸਕਦੇ ਹੋ।
ਕਰ ਸਕਦੇ ਹਾਂ ਜੀ।
ਦੋਸਤੋ, ਜੇ ਤੁਸੀਂ ਵੀ ਚੰਗਾ ਮਿਸਤਰੀ ਲੱਭ ਰਹੇ ਹੋ ਆਪਣੇ ਕੰਮ ਲਈ ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਆਹ ਬਾਈ ਪਲੰਬਰ ਹੈਗਾ ਤੇ ਪਲੰਬਿੰਗ ਦਾ ਕੰਮ ਵੀ ਪੂਰਾ ਵਧੀਆ ਕਰਦਾ ਗਾ ਤੇ ਇਲੈਕਟ੍ਰੀਸ਼ੀਅਨ ਨਾਲ ਵੀ ਤੁਹਾਨੂੰ ਮਿਲਾਵਾਂਗੇ, ਸਾਰਿਆਂ ਨਾਲ ਮਿਸਤਰੀ ਨਾਲ ਮਿਲਾਵਾਂਗੇ ਤੇ ਬਹੁਤ ਵਧੀਆ ਕੰਮ ਕਰਦੇ ਨੇ ਬਾਈ। ਧੰਨਵਾਦ।